ਹਾਂਜੀ ਹਾਂਜੀ ਹਾਂਜੀ
ਆ ਛੱਤ ਦੇਖੋ ਕਿਰਾ, ਇਹ ਦਿਨ ਵੇਲੇ ਆ ਅਸੀਂ ਤੇ ਚਾਨਣ ਬਾਹਰਲੇ ਪਾਸੇ ਉਹ ਵੱਡਾ ਰੋਡ ਪੈਂਦਾ, ਉਧਰੋਂ ਰੋਡ ਵਗਦਾ ਤੁਹਾਨੂੰ ਨਜ਼ਰ ਆਊਗਾ।
ਹਾਂਜੀ ਹਾਂਜੀ
ਤੇ ਆਹ ਦੇਖੋ ਝੂਮਰ ਝਾਮਰ, ਕਮਾਲ ਹੀ ਗੱਲਬਾਤ ਆ ਯਾਰ, ਦੇਖਿਓ ਕਿਰਾ।
ਹਾਂਜੀ ਹਾਂਜੀ
ਤੇ ਇੱਧਰ ਇਹ ਕਿੰਨਾ ਕੁ ਏਰੀਆ ਹੋਊਗਾ? ਆ ਸਟੇਜ ਵਾਲਾ ਪਾਸਾ ਆ ਗਿਆ, ਮਤਲਬ 400 ਬੰਦੇ ਦਾ ਪ੍ਰੋਗਰਾਮ ਵਧੀਆ, ਮਤਲਬ ਕਲਾਕਾਰ ਵੀ ਚਾਹਵੇ ਉਹ ਵੀ ਖੜਾ ਲਾ ਸਕਦਾ।
ਹਾਂਜੀ, ਇੱਥੇ ਆਪਾਂ 400 ਬੰਦੇ ਦਾ ਪ੍ਰੋਗਰਾਮ ਕਰ ਸਕਦੇ ਹਾਂ। ਹਾਂਜੀ ਹਾਂਜੀ, ਉਹ ਵੀ ਲਾ ਸਕਦਾ। ਹਾਂਜੀ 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 ਹਾਂਜੀ,
ਇੱਕ ਹੋਰ ਹੁੰਦਾ ਬਾਈ ਜੀ, ਭਾਜੀ ਬਣਾਉਣੀ
ਉਹ ਸਭ ਕੁਝ ਆਪਾਂ ਕਰ ਦਿੰਦੇ ਆ।
ਵੀ ਇੰਡੀਆ ਦੇ ਹਿਸਾਬ ਵਾਲਾ ਸਵਾਦ ਉਹੀ ਹੋਵੇ, ਖੁਰਮੇ ਖੁਰਮੇ
ਮੈਂ ਕਹਿੰਦਾ ਇੰਡੀਆ ਉਹ ਸਾਰਾ ਜੇ ਵਿਆਹ ਦਾ ਪ੍ਰੋਗਰਾਮ ਸਭ ਕੁਝ ਕਰ ਸਕਦੇ ਆਪਾਂ, ਕੇਟਰਿੰਗ ਆ, ਮੰਗਣੇ ਦਾ, ਅਖੰਡ ਪਾਠ ਦਾ, ਸਭ ਪ੍ਰੋਗਰਾਮ ਆਪਾਂ ਕਰਦੇ ਆ। ਕੇਟਰਿੰਗ ਆਪਣੇ ਕੋਲੇ ਫੂਡ ਟਰੱਕ ਵੈਨ ਸਾਰੇ ਜਾਣਦੇ ਹੀ ਆ, ਤੇ ਲਾਈਵ ਗ੍ਰਿਲ ਕਰ ਦਿੰਦੇ ਆ।
ਜਾਣ।
ਸਾਰੇ ਆਪਦੇ ਬੈਠ ਕੇ ਇੰਜੋਏ ਕਰਦੇ ਆ। ਤੁਹਾਨੂੰ ਪਿਕਚਰ
ਆ ਬੀਕਾਨੇਰ ਆ ਦੇਖ ਸਕਦੇ ਹੋ ਇਹਨਾਂ ਦਾ ਵੈਨਿਸ banquet hall ਇਹ ਹੋ ਗਿਆ।
ਵੈਨਿਸ।
ਆ ਬੀਕਾਨੇਰ ਆ ਨਾਲ ਆ ਗਿਆ ਆਪਣਾ, ਹਨਾ ਜੀ?
ਹਾਂਜੀ, ਆ ਬੀਕਾਨੇਰ ਨਾਲ ਆ ਗਿਆ। ਹਾਂਜੀ, ਆ ਡੋਰ ਸਾਰਾ ਖੁੱਲ ਜਾਂਦਾ ਸਿਰੇ ਤੱਕ, ਪਾਰਟੀਸ਼ਨ ਖਤਮ ਹੋ ਜਾਂਦੀ ਹੈ।
ਆ ਰੈਸਟੋਰੈਂਟ ਇੱਧਰਲੇ ਪਾਸੇ ਆ ਗਿਆ, ਮਤਲਬ ਪਾਰਟੀਸ਼ਨ ਖਤਮ ਹੋ ਜਾਂਦੀ। ਬੜਾ ਸੋਹਣਾ ਯਾਰ, ਕਮਾਲ ਕੀਤੀ ਪਈ ਆ ਕੰਮ ਤਾਂ ਬੰਦਿਆਂ ਦੇ ਮਾਰ ਕੇ। ਆ ਸਾਰਾ ਬਾਹਰਲਾ ਮਾਹੌਲ ਆ ਗਿਆ।
ਆ ਬਾਹਰ। ਹਾਂਜੀ ਹਾਂਜੀ,
ਤੇ ਇੱਧਰ ਜਹਾਜ਼ ਉੱਤਰਦੇ ਚੜ੍ਹਦੇ ਵੀ ਤੁਹਾਨੂੰ ਦੱਸ ਜਾਣਗੇ ਜਾ।
ਇਹਦੇ ਡਾਊਨ ਟਾਊਨ ਦੱਸ ਰਿਹਾ, ਦੱਸਦਾ ਸਾਹਮਣੇ।
ਉਹ ਸਾਰਾ ਡਾਊਨਟਾਊਨ ਦੀਆਂ ਰਾਤ ਨੂੰ ਲਾਈਟਾਂ ਦਾ ਫਿਰ ਉਹ ਕਮਾਲ ਹੀ ਹੁੰਦਾ ਵਿਊ।
ਹਾਂਜੀ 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 ਹਾਂਜੀ
ਲੈ ਵੀ ਗਲਾਸੀ ਜੰਕਸ਼ਨ ਤੇ ਬੀਕਾਨੇਰ, ਬੜਾ ਤਾਲਮੇਲ ਪਾਇਆ ਤੁਸੀਂ ਹੈ ਵੀ ਕਰਾਰਾ ਵੀ ਨਾਲ ਬੀਕਾਨੇਰ ਕਰਾਰੇ ਦੇ ਤੌਰ ਤੇ ਜਾਣੇ ਜਾਂਦੇ ਸੀ, ਤੇ ਗਲਾਸੀ ਵਾਲਾ ਮਾਹੌਲ ਉਹ ਸਮਝ ਗਏ ਆਪਣੇ ਦਰਸ਼ਕ।
ਹਾਂਜੀ, ਐਵੇਂ ਦੇ ਨਾ। ਹਾਂਜੀ ਹਾਂਜੀ, ਗਲਾਸੀ ਵੀ ਲਾਓ। ਹਾਂਜੀ, ਆ ਫੂਡ ਟਰੱਕ ਆ ਜੀ ਆਪਣਾ।
ਚੱਲ ਗਏ ਬਾਈ ਜੀ ਅੰਦਰ ਨੂੰ। ਇਹ ਫੂਡ ਟਰੱਕ ਆ, ਮਤਲਬ ਬਣਾ ਤੇਰਾ ਸਮਾਨ ਲੱਦ ਕੇ ਲੈ ਜਾਂਦੇ ਹੋ।
ਹਾਂਜੀ, ਸਮਾਨ ਲੱਦ ਕੇ ਉੱਥੇ ਰੈਡੀ ਕਰ ਦਿੰਦੇ ਵਿੱਚ, ਲਾਈਵ ਸਭ ਕੁਝ ਲੱਗਾ ਵਿੱਚ ਇਹਦੇ।
ਅੱਛਾ,
ਹਾਂਜੀ, ਕਿਚਨ ਬਣੀ ਵੀ ਆ ਪੂਰੀ।
ਪੂਰੀ ਰਸੋਈ ਇਹਦੇ ਵਿੱਚ ਹੈ।
ਹਾਂਜੀ, ਰਸੋਈ ਬਣੀ ਵੀ ਆ ਪੂਰੀ ਇਹਦੇ ਵਿੱਚ। ਹਾਂਜੀ
ਨਹੀਂ ਲਓ ਜੀ, ਅੰਦਰ ਆ ਚੁੱਕੇ ਆ ਆਪਾਂ। ਇਹ ਹੈਗਾ 100 ਬੰਦੇ ਵਾਲਾ, ਰੋਟੀ ਪਾਣੀ ਇੱਧਰਲੇ ਪਾਸੇ ਲੱਗ ਜਾ ਕਰਨਾ, ਤੇ ਆਹ ਰਿਮੂਵ ਹੋ ਜਾਂਦਾ, ਹਟ ਜਾਂਦਾ ਇਹ।
ਹਾਂਜੀ, ਇਹ ਜਦੋਂ ਆਪਾਂ ਦਿਨ ਦੇ ਟਾਈਮ ਦੇ ਆਪਾਂ ਨੂੰ ਰੈਸਟੋਰੈਂਟ ਬਣਾ ਲੈਂਦੇ ਹਾਂ, ਇੱਧਰਲਾ ਪਾਸਾ ਕਿਵੇਂ ਬਾਹਲੇ ਖੁੱਲ੍ਹੇ ਦੇ ਵਿੱਚ ਨਹੀਂ ਬੈਠਣਾ ਮੰਗਦੇ ਲੋਕ, ਤਾਂ ਫਿਰ ਉਹਦਾ ਮਾਹੌਲ ਥੋੜ੍ਹਾ ਡਿਫਰੈਂਟ ਹੋ ਜਾਂਦਾ, ਤੇ ਫਿਰ ਉਹਨੂੰ ਉਨਾ ਕੁ ਪਰਦਾ ਕਹਿੰਦਾ, ਜਾਂ ਕਿਸੇ ਨੇ ਜਿਵੇਂ ਸਪੋਜ਼ ਕਰਕੇ ਕਿਸੇ ਨੇ ਆਪਦਾ ਪ੍ਰੋਗਰਾਮ ਕਰਨਾ ਜਾਂ ਕੀ ਕਹਿੰਦੇ ਆਪਣੇ ਪਾਰਟੀ ਕਰਨੀ ਹੈ ਜਾਂ ਗੈਟ ਟੂਗੇਦਰ ਕਰਨੀ ਹੈ ਕਿਸੇ ਆਫਿਸ ਵਾਲਿਆਂ ਨੇ, ਜਨਮ ਦਿਨ ਆਫਿਸ ਵਾਲਿਆਂ ਨੇ ਗੈਟ ਟੂਗੇਦਰ ਕਰਨੀ ਹੈ, ਉਹ ਸਾਰਿਆਂ ਦੇ ਵਿੱਚ ਨਹੀਂ ਬੈਠਣਾ ਮੰਗਦੇ, ਅਤੇ ਅਸੀਂ ਉਹਨਾਂ ਨੂੰ ਖਾਣਾ ਪ੍ਰੋਵਾਈਡ ਉੱਧਰ ਵੀ ਕਰ ਦਿੰਦੇ ਹਾਂ, ਉਹ ਪਾਸਾ ਆਪਦਾ ਆਰਾਮ ਨਾਲ ਬੈਠ ਕੇ ਗੱਲਾਂ ਬਾਤਾਂ ਕਰ ਸਕਦੇ ਆ।
ਹੂੰ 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 ਜੀ, ਜਨਮ ਦਿਨ ਮਨਾਉਣਾ ਹੈ ਜੀ। ਹਾਂ, ਮੰਨ ਕੇ ਚਲੋ ਓਵਰਆਲ 100 ਕੁ ਬੰਦਾ ਮੰਨ ਲਓ, ਹਨਾ।
ਹਾਂਜੀ ਹਾਂਜੀ,
ਤੁਹਾਨੂੰ ਇੱਕ ਗੱਲ ਨਹੀਂ ਪਤਾ ਹੋਣੀ Calgary ਵਾਲਿਓ, ਬਹੁਤ ਕਮਾਲ ਦੀ ਗੱਲ, ਬੀਕਾਨੇਰ ਵਾਲੇ ਇਕੱਲੇ ਇੱਕ ਮਤਲਬ ਕੈਟਰਿੰਗ ਦਾ ਕੰਮ ਹੀ ਨਹੀਂ, ਇਹਨਾਂ ਕੋਲੇ ਬਹੁਤ ਵੱਡਾ ਹਾਲ ਵੀ ਆ। ਛੋਟੇ ਹਾਲ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ, ਪਰ ਵੱਡੇ ਹਾਲ ਬਾਰੇ ਬਹੁਤਿਆਂ ਨੂੰ ਨਹੀਂ ਸੀ ਪਤਾ। ਬਾਈ ਰਾਜਪਾਲ ਜੀ ਆਪਣੇ ਨਾਲ, ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, thank you very much ਜੀ।
ਤੇ ਕਰਮਪਾਲ ਬਾਈ ਜੀ ਹੁਣੀ ਫਰਨੀਚਰ ਦੇ ਮਸਲੇ ਦੇ ਕਿੰਗ ਆ Calgary ਦੇ, ਬਹੁਤ ਵੱਡਾ ਨਾਂ ਹਨਾ, ਵਾਹਿਗੁਰੂ ਦੀ ਮਿਹਰ ਆ।
ਹਾਂਜੀ ਹਾਂਜੀ, thank you ਜੀ, thank you ਜੀ।
ਤੇ ਤੁਹਾਡਾ ਇਸ ਮਸਲੇ ਦੇ ਬੀਕਾਨੇਰ, ਬੀਕਾਨੇਰ ਆਪਦੇ ਆਪ 'ਚ ਹੀ ਬਹੁਤ ਫਰੈਂਚਾਈਜ਼ੀ ਵੱਡੀ ਦਾ ਨਾਂ।
ਹਾਂਜੀ, thank you. ਹਾਂਜੀ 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 ਹਾਂਜੀ,
ਤੇ ਤੁਹਾਡੇ ਕੋਲੇ ਹੈਗੇ ਕਿੰਨਾ ਚਿਰ ਹੋ ਗਿਆ ਵੀਰੇ ਇਹ?
ਇਹ ਅਸੀਂ 2007 ਦੇ ਵਿੱਚ ਖੋਲ੍ਹਿਆ ਸੀਗਾ ਜੀ ਬੀਕਾਨੇਰ।
ਅੱਛਾ, ਤੇ ਪੁਰਾਣੇ ਬੰਦੇ ਹੋ ਫਿਰ ਤਾਂ ਇਹ, ਕਿਉਂਕਿ ਬੀਕਾਨੇਰ ਦੀ ਫਰੈਂਚਾਈਜ਼ ਲੈਣੀ ਵੱਡੀ ਗੱਲ ਆ, ਕਿਉਂਕਿ ਮਾਰਕਾ ਇੰਡੀਆ ਲੈਵਲ ਦਾ ਮਾਰਕਾ ਬਹੁਤ ਆ ਟੇਸਟ ਦੀ ਮਸਲੇ ਤੇ।
ਹਾਂਜੀ, ਪੁਰਾਣੇ। ਹਾਂਜੀ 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 ਹਾਂਜੀ
ਤੇ ਰਾਤ ਇੱਥੇ ਉਹਨਾਂ ਕੋਲੇ ਪਾਰਟੀ ਸੀਗੀ, ਇੱਥੇ ਆਪਾਂ ਪਾਰਟੀ ਤੇ ਆਏ ਹੋਏ ਸੀ। ਬਾਈ ਜੀ, ਇਹਦੇ ਹਾਲ ਦਾ ਨਹੀਂ ਲੋਕਾਂ ਨੂੰ ਪਤਾ, ਇਹ ਕਾਰਨ ਕੀ ਵੀ ਏਡਾ ਤੁਹਾਡਾ ਨਾਮ ਵੀ ਇਸ ਹਾਲ ਦਾ ਨਹੀਂ ਸੀ ਪਤਾ ਜਿਹੜਾ ਆਪਾਂ ਦਿਖਾਉਣ ਰਹੇ ਹਾਂ, ਵੈਨਿਸ banquet hall.
ਹਾਂਜੀ ਹਾਂਜੀ, ਐਕਚੁਅਲੀ ਇੱਥੇ ਥੋੜ੍ਹੇ ਪਹਿਲਾਂ ਨਾ ਕੰਮ ਕਰਨ ਵਾਲੇ ਸੀਗੇ, ਇਸ ਕਰਕੇ ਕੋਈ ਜ਼ਿਆਦਾ ਐਡਵਰਟਾਈਜ਼ਮੈਂਟ ਨਹੀਂ ਕੀਤੀ ਗਈ, ਅਤੇ ਪਰ ਇਸ ਕਰਕੇ ਇੱਕ ਪਰ ਹੈ ਸਪੈਸ਼ਲ ਹੈ ਇਹ।
ਹੂੰ ਹੂੰ ਸਪੈਸ਼ਲ।
ਸਪੈਸ਼ਲ ਮਤਲਬ ਕਿ ਇਹ BC ਦੇ ਸਟਾਈਲ ਦੇ ਨਾਲ ਬਣਿਆ ਹੋਇਆ, ਬਾਹਰ ਪੈਟੀਓ ਦੇ ਤਰੀਕੇ ਨਾਲ ਬਣਿਆ ਆ, ਵੈਨਿਸ banquet hall ਜਿਵੇਂ ਉਸ ਇਟਲੀ ਦੇ ਸਟਾਈਲ ਦੇ ਨਾਲ, ਜਿਵੇਂ ਸਾਰਾ ਫਲੋਰਿੰਗ।
ਆ ਦਿਖਾਇਓ ਵੀਰੇ ਮਾੜਾ ਜਿਹਾ।
ਹਾਂ,
ਲੈ ਕਮਾਲ ਕੀਤੀ ਪਈ ਹੈ, ਯੂਰਪ ਦਾ ਸਟਾਈਲ ਆ।
ਜਿਵੇਂ ਆਪ ਹਾਂ, ਜਿਵੇਂ ਯੂਰਪ ਦਾ ਸਟਾਈਲ, ਜਿਵੇਂ ਫਲੋਰਿੰਗ ਵੀ ਸਾਰਾ ਕੁਝ ਇਸ ਤਰ੍ਹਾਂ ਉਸੇ ਪੈਕ ਕੀਤਾ ਹੋਇਆ ਹੈਗਾ।
ਤੇ ਇੱਕ ਵੀਰੇ ਗੱਲ ਹੈਗੀ ਏ, ਇਹ ਕਿਵੇਂ ਆਈਡੀਆ ਆਇਆ ਵੀ ਆਪਾਂ ਇਸ ਲਾਈਨ ਦੇ ਵਿੱਚ ਜਾਣਾ? ਤੁਸੀਂ ਸਾਡੇ ਏਰੀਏ ਤੋਂ ਮੋਗੇ ਧੱਲੇ ਗਏ ਤੋਂ ਲੰਡੇ ਕਿਹਾ ਤੂੰ ਵੀ ਆ ਵੀ ਆਪਣੇ ਬੰਦੇ ਇਸ ਕੰਮ ਨੂੰ ਥੋੜਾ ਜਿਹਾ ਜੱਕਦੇ ਹੁੰਦੇ ਸੀ।
ਲੰਡੇ ਕਦੋਂ? ਹਾਂਜੀ, ਐਕਚੁਅਲੀ ਪਹਿਲਾਂ ਰੈਸਟੋਰੈਂਟ ਸੀਗਾ ਆਪਣਾ ਹੀ, ਮੈਂ ਤੇ ਬ੍ਰਦਰ ਦੋਨੇ ਸੀ ਉੱਥੇ ਵੇਗਸ ਜਾਂਦੇ ਹੁੰਦੇ ਸੀਗੇ ਫਰਨੀਚਰ ਸ਼ੋਅ 'ਤੇ।
ਜੀ।
ਉੱਥੇ ਦੇਖਣਾ, ਉੱਥੇ ਹੈਗਾ ਵਨੀਸ਼ੀਅਨ ਹੋਟਲ ਆ ਵੱਡਾ, ਅਸੀਂ ਉੱਥੇ ਠਹਿਰਦੇ ਹੁੰਦੇ ਸੀ ਅਤੇ ਉੱਥੇ ਦੇਖਣਾ, ਮੈਂ ਕਹਿਣਾ ਵੀ ਯਾਰ ਥੋੜ੍ਹਾ ਆਈਡੀਆ ਇਹੋ ਜਿਹਾ ਥੋੜ੍ਹਾ ਟੱਚ ਕੀਤਾ ਜਾਵੇ ਤਾਂ ਵਧੀਆ, ਕਿਉਂਕਿ ਦੂਜੇ ਆਮ ਤਾਂ ਸਾਰਾ ਸਿਸਟਮ ਬਣ ਜਾਂਦਾ, ਪਰ ਹੁਣ ਥੋੜ੍ਹਾ ਡਿਫਰੈਂਟ ਟੱਚ ਕਰਨਾ ਚਾਹੀਦਾ।
ਹੂੰ ਹੂੰ ਹਾਂ, ਡਿਫਰੈਂਟ ਕਰਨਾ ਪੈਂਦਾ।
ਹਾਂ, ਇਸ ਕਰਕੇ ਚਲੋ ਪਰਮਾਤਮਾ ਨੇ ਕਿਰਪਾ ਕੀਤੀ, ਆਪਾਂ ਨੂੰ ਜਗ੍ਹਾ ਦੇਤੀ, ਨਾਲ ਪੈਟੀਓ ਉਸ ਤਰ੍ਹਾਂ ਦੇਤਾ।
ਆਪਾਂ ਚੱਲੀਏ ਦੇਖਣ ਚੱਲੀਏ ਸਾਰਾ, ਆਜੋ ਚੱਲਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਆਹ ਚੀਜ਼ ਇੱਧਰ ਹੈਗਾ ਵੀ ਆਫਿਸ ਮੰਨ ਕੇ ਚੱਲੋ
ਆਫਿਸ ਆ ਜੀ ਇੱਧਰ। ਇੱਧਰ ਵਾਸ਼ਰੂਮ ਹੈਗੇ ਆ, ਮੈਨਸ ਵਾਸ਼ਰੂਮ ਵੱਖਰਾ, ਇੱਧਰ ਲੇਡੀਜ਼ ਵਾਸ਼ਰੂਮ ਵੱਖਰਾ।
ਜੀ,
ਅਤੇ ਮੈਂ ਉੱਥੇ ਆਫਿਸ ਦੇ ਵਿੱਚ ਜੇ ਕਿਸੇ ਨੇ ਬੈਠਣਾ, ਲੜਕੀ ਨੇ ਬੈਠਣਾ, ਲੜਕੇ ਨੇ ਬੈਠਣਾ, ਕਿਸੇ ਨੇ ਬੇਬੀ ਲੈ ਕੇ ਬੈਠਣਾ, ਫੀਡ ਕਰਨਾ, ਤਾਂ ਉਹ ਅੰਦਰ TV ਵੀ ਲੱਗਾ, ਉਹ ਸਾਰਾ ਅੰਦਰਲਾ ਜਿਹੜਾ ਪ੍ਰੋਗਰਾਮ ਉਹ ਦੇਖ ਸਕਦੇ ਬੈਠ ਕੇ, ਉਹ ਬਿਨਾਂ ਖੜਕੇ ਤੋਂ।
ਜਾਂ ਕੋਈ ਫੀਡ ਕਰਨਾ ਹਨਾ। ਲੋਕੇਸ਼ਨ ਤੁਹਾਡੀ ਬਹੁਤ ਚੰਗੀ ਹੈ। ਐਡਰੈਸ ਕੀ ਹੈ ਇਹਦਾ
ਇਹਦਾ ਐਡਰੈਸ ਹੈਗਾ ਜੀ 2202 4310।
ਜੀ?
ਇਹ ਸਿਟੀਸਕੇਪ ਲੈਂਡਿੰਗ ਪਲਾਜ਼ੇ ਦੇ ਵਿੱਚ ਹੈਗਾ, ਬੀਕਾਨੇਰ ਦੇ, ਤੇ ਇਹ ਦੋਨੇ ਨਾਲ ਨਾਲ ਹੀ ਆ, ਨਾਲ ਨਾਲ ਹੀ ਆ।
ਨਾਲ ਨਾਲ ਹੀ ਆ ਗਏ। ਬੀਕਾਨੇਰ Calgary ਹੈ ਹੀ ਇੱਕ ਆ, ਬੀਕਾਨੇਰ ਸਰਚ ਮਾਰੋਗੇ ਤਾਂ ਸਿੱਧੇ ਇਹੀ ਆਉਣਗੇ।
ਹਾਂਜੀ ਹਾਂਜੀ, ਇੱਥੇ ਆਉਣਗੇ। ਹਾਂਜੀ ਹਾਂਜੀ
ਤੇ ਆਜੋ ਆਪਾਂ ਚੱਲਦੇ ਹਾਂ ਬਾਈ ਜੀ ਇੱਧਰਲੇ ਅੰਦਰਲੇ ਪਾਸੇ।
ਹਾਂਜੀ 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 ਹਾਂਜੀ
ਸਾਰਾ ਮਹਿਲ ਤਾਂ ਇੱਧਰਲੇ ਪਾਸੇ ਆ। ਤੇ ਆਹ ਹਾਲ ਆ ਬਾਈ ਜੀ ਹਨਾ।
ਹਾਂਜੀ, ਆਹ ਹਾਲ ਹੈ ਜੀ ਸਾਰਾ।
ਤੇ ਇਹਦੇ ਬਾਰੇ ਪੁੱਛਦੇ ਸੀ ਵੀ ਇਹਨਾਂ ਦੇ ਥੰਮਲੇ ਲੱਗੇ ਆਏ ਕਰਕੇ ਵੀ ਡਿੱਕਾ ਬਣਦਾ ਹਨਾ, ਇਹ ਵੀ ਮੈਥ ਸੀ ਤੁਹਾਡੇ ਬਾਰੇ, ਉਹ ਕੀ ਮਸਲਾ ਕੀ ਸੀ?
ਉਹ ਤੁਸੀਂ ਉਹ ਤੇ ਉਹ ਮਸਲਾ ਬਸ ਇਸ ਤਰ੍ਹਾਂ, ਐਕਚੁਅਲੀ ਦੋ ਪਿੱਲ ਜਾਂਦੇ ਸੀ, ਥੰਮਲੇ ਜਾਂਦੇ ਸੀ ਥੱਲੇ, ਸਿਸਟਮ ਹੀਟਿੰਗ ਜਾਂਦੀ ਸੀ। ਦੋ ਸੀ ਵੱਡੇ ਵੱਡੇ ਸੀ ਇੱਥੇ, ਇੱਕ ਇੱਥੇ ਸੀ, ਇੱਕ ਇੱਥੇ ਸੀਗਾ।
ਹਾਂ
ਆਹ ਜਗ੍ਹਾ ਦੇ ਉੱਤੇ ਜਿੱਥੇ ਆਹ ਕਾਰਪਟ ਡਿਫਰੈਂਟ ਪਈ ਵੀ ਆ, ਅਤੇ ਇੱਕ ਉੱਥੇ ਸੀਗੇ ਜਿੱਥੇ ਚੇਅਰਾਂ ਪਈਆਂ ਹੈਗੀਆਂ।
ਜੀ।
ਤਾਂ ਉਹਨੂੰ ਸਾਨੂੰ ਟਾਈਮ ਲੱਗ ਗਿਆ ਕਾਫੀ, ਤੁਹਾਨੂੰ ਪਤਾ ਸਿਟੀ ਦੇ ਰਿਕੁਆਇਰਮੈਂਟਾਂ ਹੁੰਦੀਆਂ, ਸਾਰਾ ਪਰਮਿਟ ਹੁੰਦੇ ਆ, ਕਿਉਂਕਿ ਵੱਡਾ ਕੰਮ ਸੀਗਾ।
ਜੀ।
ਚਲੋ ਪਰਮਾਤਮਾ ਨੇ ਮਿਹਰ ਕੀਤੀ, ਉਹ ਸਾਰੇ ਕਰਤੇ। ਹੁਣ ਇੱਕੋ ਜਿਹਾ ਪਲੇਨ ਬਣ ਗਿਆ ਸਾਰਾ ਕੁਛ।
ਇੱਕ ਦੇਖੋ ਆਹ ਤਾਂ ਛੱਤ, ਸਭ ਤੋਂ ਪਹਿਲਾਂ ਮੈਂ ਦਰਸ਼ਕਾਂ ਨੂੰ ਛੱਤ ਦਿਖਾ ਦਿਆਂ ਜੀ ਮਾੜੀ ਜੀ।
ਹਾਂਜੀ ਹਾਂਜੀ, thank you ਜੀ। ਹਾਂਜੀ ਹਾਂਜੀ ਹਾਂਜੀ
ਆਹ ਛੱਤ ਦੇਖੋ ਕਿਰਾ, ਇਹ ਦਿਨ ਵੇਲੇ ਆ ਅਸੀਂ ਤੇ ਚਾਨਣ ਬਾਹਰਲੇ ਪਾਸੇ ਉਹ ਵੱਡਾ ਰੋਡ ਪੈਂਦਾ, ਉਧਰੋਂ ਰੋਡ ਵਗਦਾ ਤੁਹਾਨੂੰ ਨਜ਼ਰ ਆਊਗਾ।
ਹਾਂਜੀ ਹਾਂਜੀ
ਤੇ ਆਹ ਦੇਖੋ ਝੂਮਰ ਝਾਮਰ, ਕਮਾਲ ਹੀ ਗੱਲਬਾਤ ਆ ਯਾਰ, ਦੇਖਿਓ ਕਿਰਾ।
ਹਾਂਜੀ ਹਾਂਜੀ
ਤੇ ਇੱਧਰ ਇਹ ਕਿੰਨਾ ਕੁ ਏਰੀਆ ਹੋਊਗਾ? ਆਹ ਸਟੇਜ ਵਾਲਾ ਪਾਸਾ ਆ ਗਿਆ, ਮਤਲਬ 400 ਬੰਦੇ ਦਾ ਪ੍ਰੋਗਰਾਮ ਵਧੀਆ, ਮਤਲਬ ਕਲਾਕਾਰ ਵੀ ਚਾਹਵੇ ਉਹ ਵੀ ਖੜਾ ਲਾ ਸਕਦਾ।
ਹਾਂਜੀ, ਇੱਥੇ ਆਪਾਂ 400 ਬੰਦੇ ਦਾ ਪ੍ਰੋਗਰਾਮ ਕਰ ਸਕਦੇ ਹਾਂ। ਹਾਂਜੀ ਹਾਂਜੀ, ਉਹ ਵੀ ਲਾ ਲਾ ਸਕਦਾ। ਹਾਂਜੀ ਹਾਂਜੀ,
ਹਾਂ, ਇੰਨਾ ਥਾਂ ਵਾ। ਉਹ ਪਰਲੇ ਪਾਸੇ ਆਪਣਾ ਬਾਰ ਵਾਲਾ ਸਿਸਟਮ ਆ ਗਿਆ ਨਾ
ਉਹ ਬਾਹਰ ਸਿਸਟਮ ਆ ਗਿਆ। ਤੇ ਇਹ ਜਿਹੜਾ ਡੋਰ ਦਿਖਦਾ, ਗਲਾਸ ਦਿਖਦਾ, ਇਹ ਪੂਰਾ ਪੂਰਾ ਓਪਨ ਹੋ ਜਾਂਦਾ, ਤੇ ਆਪ ਜਦੋਂ ਆਪ ਗੈਸਟ, ਆਪਣੇ ਗੈਸਟ ਆ, ਬਾਹਰ ਜਾਣ ਅੰਦਰ ਜਾਣ, ਕੋਈ ਹੈਗਾ ਦੂਜਾ ਐਂ ਲੱਗਦਾ ਨਹੀਂ ਕਿ ਤੁਸੀਂ ਅੰਦਰ ਫਿਰਦੇ ਕਿ ਬਾਹਰ ਫਿਰਦੇ ਆ।
ਜੀ। ਹਾਂ, ਮੰਨ ਕੇ ਚਲੋ ਕਿਸੇ ਨੂੰ ਇੱਥੇ ਬੜੀ ਧਮਕੀ ਜੀ ਮਹਿਸੂਸ ਹੁੰਦੀ ਆ, ਬਾਹਰ ਜਾ ਕੇ ਆਨੰਦ ਮਾਣੋ।
ਤੇ ਉਹ ਬਾਹਰ ਆਰਾਮ ਨਾਲ ਸ਼ਾਂਤੀ ਨਾਲ ਬਹਿ ਸਕਦਾ ਜਾ ਕੇ, ਔਰ ਸ਼ਾਂਤੀ ਨਾਲ ਬਹਿ ਸਕਦਾ। ਉੱਥੇ ਆਪਾਂ ਲਾਈਵ ਗ੍ਰਿਲ ਚਲਾ ਦਿੰਦੇ ਆ। ਉਹ ਲਾਈਵ ਗ੍ਰਿਲ ਤੇ ਉੱਥੇ ਹੀ ਬੈਠ ਕੇ ਚਿਕਨ ਖਾਵੇ, ਮੱਛੀ ਖਾਵੇ, ਜੋ ਮਰਜ਼ੀ ਖਾਵੇ, ਉਹ ਆਪਦਾ ਇੰਜੋਇਮੈਂਟ ਕਰ ਸਕਦਾ।
ਇੱਕ ਮੈਂ ਹੋਰ ਦੇਖਿਆ ਬਾਈ ਜੀ, ਚੱਲੀਏ ਮਾੜਾ ਜਿਹਾ ਉਧਰ ਨੂੰ।
ਹਾਂਜੀ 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 ਹਾਂਜੀ
ਬਾਹਰਲੇ ਪਾਸੇ ਟ੍ਰੈਫਿਕ ਵਗਦਾ, ਰਾਤ ਵੇਲਾ ਹੋ ਜਾਂਦਾ ਤਾਂ ਮਾਹੌਲ ਹੀ ਬਹੁਤ ਸੋਹਣਾ ਬਣ ਜਾਂਦਾ।
ਹਾਂਜੀ। ਮਾਲ ਜੀ ਇੱਧਰ ਏਅਰਪੋਰਟ ਦਿਖਦਾ ਸਾਰਾ ਕੁਝ, ਪਲੇਨ ਦਿਖਦੇ ਆ ਚੜ੍ਹਦੇ, ਉੱਧਰ ਡਾਊਨਟਾਊਨ ਦਿਖਦਾ।
ਜਹਾਜ਼ ਉਤਰਦੇ ਚੜ੍ਹਦੇ।
ਆ ਫਲੇਮ ਵਾਲੇ ਚੱਲਦੇ ਹੈਗੇ ਹੀਟਰ ਸਾਰੇ।
ਹਾਂ, ਲੈ ਮਾੜਾ ਜਿਹਾ ਚੱਲੀਏ ਬਾਹਰ ਨੂੰ।
ਆਹ ਡੋਰ ਸਾਰਾ ਆਪਾਂ ਦਿਖਾਉਣਾ, ਆਹ ਡੋਰ ਸਾਰਾ ਖੁੱਲ ਜਾਂਦਾ ਸਿਰ ਦਾ, ਪਾਰਟੀਸ਼ਨ ਖਤਮ ਹੋ ਜਾਂਦੀ ਹੈ।
ਮਤਲਬ ਪਾਰਟੀਸ਼ਨ ਖਤਮ ਹੋ ਜਾਂਦੀ। ਬੜਾ ਸੋਹਣਾ ਯਾਰ, ਕਮਾਲ ਕੀਤੀ ਪਈ ਆ ਕੰਮ ਤਾਂ ਬੰਦਿਆਂ ਦੇ ਮਾਰ ਕੇ। ਆ ਥੋੜਾ ਜਿਹਾ ਕੰਮ ਚੱਲ ਰਿਹਾ,
ਹਾਂਜੀ, ਇਹ ਥੋੜ੍ਹਾ ਜਿਹਾ ਤੁਹਾਨੂੰ ਪਤਾ ਟੱਚ ਅਪ ਕਰਨੀ ਪੈਂਦੀ ਹੈ, ਚੱਲਦਾ ਰਹਿੰਦਾ।
ਸੈਟਿੰਗ ਚੱਲਦਾ ਹੀ ਰਹਿੰਦਾ ਹਨਾ।
ਹਾਂਜੀ ਹਾਂਜੀ।
ਆਹ ਦੇਖ ਲੈ, ਸਾਰਾ ਬਾਹਰਲਾ ਮਾਹੌਲ ਆ ਗਿਆ ਤੇ ਇੱਧਰ ਜਹਾਜ਼ ਉਤਰਦੇ ਚੜ੍ਹਦੇ ਵੀ ਤੁਹਾਨੂੰ ਦੱਸ ਜਾਣਗੇ ਜਾ।
ਆ ਬਾਹਰ। ਹਾਂਜੀ ਹਾਂਜੀ। ਇੱਧਰ ਡਾਊਨਟਾਊਨ ਦਿਸ ਰਿਹਾ, ਦਿਸਦਾ ਸਾਹਮਣੇ।
ਉਹ ਸਾਰਾ ਡਾਊਨਟਾਊਨ ਦੀਆਂ ਰਾਤ ਨੂੰ ਲਾਈਟਾਂ ਦਾ ਫਿਰ ਉਹ ਕਮਾਲ ਹੀ ਹੁੰਦਾ ਵਿਊ।
ਹਾਂਜੀ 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 ਹਾਂਜੀ
ਬਾਹਲੀ ਪ੍ਰਾਈਮ ਲੋਕੇਸ਼ਨ ਆ ਹਨਾ,
ਹਾਂਜੀ। ਪੂਰਾ ਜੀ, ਬੰਦਾ ਬੋਰ ਹੀ ਨਹੀਂ ਹੁੰਦਾ ਇੱਥੇ, ਜਿਵੇਂ ਮਰਜ਼ੀ ਇੰਜੋਇਮੈਂਟ ਕਰੇ।
ਬੋਰ ਨਹੀਂ ਹੁੰਦਾ।
ਇੱਥੇ ਆਪਾਂ ਲਾਈਵ ਗ੍ਰਿਲ ਹੁੰਦਾ, ਚਲ ਅੱਜ ਕੰਮ ਚੱਲਦਾ, ਗ੍ਰਿਲਾਂ ਅੰਦਰ ਰੱਖੀਆਂ ਹੋਈਆਂ, ਇੱਥੇ ਲਾਈਵ ਗ੍ਰਿਲ ਕਰ ਦਿੰਦੇ ਆ, ਸਾਰੇ ਆਪਦੇ ਬੈਠ ਕੇ ਇੰਜੋਏ ਕਰਦੇ ਆ।
ਹੂੰ ਹੂੰ ਹੂੰ
ਤੁਹਾਨੂੰ ਪਿਕਚਰਾਂ ਦਿਖਾਵਾਂਗੇ ਤੇ
ਬਿਲਕੁਲ ਬਿਲਕੁਲ। ਤੇ ਕਿਉਂਕਿ ਜੇ ਨਾ ਆਪਾਂ ਪ੍ਰੋਗਰਾਮ 'ਚ ਫਿਲਮਾਉਂਦੇ ਫਿਰ ਇਸ ਤਰੀਕੇ ਨਾਲ ਗੱਲ ਨਹੀਂ ਸੀ ਹੋ ਪਾਉਣੀ, ਕਿਉਂਕਿ ਅਗਲੇ ਦੇ ਪ੍ਰੋਗਰਾਮ 'ਚ ਵਿਘਨ ਪੈਂਦਾ।
ਗਲਤ ਨਹੀਂ ਹੁੰਦੀ। ਹਾਂਜੀ ਹਾਂਜੀ ਹਾਂਜੀ। ਆਪਾਂ ਕਰ ਨਹੀਂ ਸਕਦੇ। ਹਾਂਜੀ ਹਾਂਜੀ।
ਆ ਬੀਕਾਨੇਰ ਆਹ ਦੇਖ ਸਕਦੇ ਹੋ, ਇਹਨਾਂ ਦਾ ਵੈਨਿਸ banquet hall ਇਹ ਹੋ ਗਿਆ।
ਵੈਨਸ।
ਆ ਬੀਕਾਨੇਰ ਆ ਨਾਲ ਆ ਗਿਆ ਆਪਣਾ ਹਨਾ ਜੀ, ਆ ਰੈਸਟੋਰੈਂਟ ਇੱਧਰਲੇ ਪਾਸੇ ਆ ਗਿਆ।
ਹਾਂਜੀ, ਆ ਬੀਕਾਨੇਰ ਵਾਲਾ ਆ ਗਿਆ। ਹਾਂਜੀ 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 ਹਾਂਜੀ।
ਇੱਕ ਹੋਰ ਹੁੰਦਾ ਬਾਈ ਜੀ, ਭਾਜੀ ਬਣਾਉਣੀ
ਉਹ ਸਭ ਕੁਝ ਆਪਾਂ ਕਰ ਦਿੰਦੇ ਆ।
ਵੀ ਇੰਡੀਆ ਦੇ ਹਿਸਾਬ ਵਾਲਾ ਸਵਾਦ ਉਹੀ ਹੋਵੇ, ਖੁਰਮੇ ਖੁਰਮੇ
ਮੈਂ ਕਹਿੰਦਾ ਇੰਡੀਆ ਉਹ ਸਾਰਾ ਜੇ ਵਿਆਹ ਦਾ ਪ੍ਰੋਗਰਾਮ ਸਭ ਕੁਝ ਕਰ ਸਕਦੇ ਆਪਾਂ, ਕੇਟਰਿੰਗ ਆ, ਮੰਗਣੇ ਦਾ, ਅਖੰਡ ਪਾਠ ਦਾ, ਸਭ ਪ੍ਰੋਗਰਾਮ ਆਪਾਂ ਕਰਦੇ ਆ। ਕੇਟਰਿੰਗ ਆਪਣੇ ਕੋਲੇ ਫੂਡ ਟਰੱਕ ਵੈਨ ਆ, ਸਾਰੇ ਜਾਣਦੇ ਹੀ ਆ, ਸਾਰੇ ਜਾਣਦੇ ਹੀ।
ਜਾਣਦੇ ਹੀ ਆ।
ਹਾਂਜੀ ਹਾਂਜੀ ਹਾਂਜੀ।
ਉਹ ਤੁਹਾਡੇ ਕੋਲ ਵੈਨ ਹੈਗੀ ਆ ਹਨਾ ਜੀ।
ਵੈਨ ਹੈਗੀ ਉਧਰਲੇ ਪਾਸੇ ਖੜੀ, ਬਾਹਰਲੇ ਪਾਸੇ।
ਤੇ ਇਹ ਹੁਣ ਓਪਨ ਆ, ਬੁਕਿੰਗ ਓਪਨ ਆ।
ਹਾਂਜੀ ਹਾਂਜੀ। ਬੁਕਿੰਗ ਓਪਨ ਆ, ਜਦੋਂ ਮਰਜ਼ੀ ਐਨੀ ਟਾਈਮ ਬੰਦਾ ਆਵੇ ਤੇ ਬੁਕਿੰਗ ਕਰਾ ਸਕਦਾ ਹੈਗਾ।
ਬਿਲਕੁਲ ਵੀ ਬੀਕਾਨੇਰ ਵਾਲੇ ਤੁਸੀਂ ਕੈਟਰਿੰਗ ਦੀਆਂ ਸੇਵਾਵਾਂ ਲੈ ਲਓ, ਛੋਟੇ ਵੱਡੇ ਪ੍ਰੋਗਰਾਮ ਕਰਾ ਲਓ, banquet hall ਬੁੱਕ ਕਰਾ ਲਓ।
ਹਾਂਜੀ ਹਾਂਜੀ
ਵੱਡਾ ਦਾ ਆਹ ਹੈਗਾ ਦਸੀ ਰਿਹਾ
ਹਾਂਜੀ। ਛੋਟਾ ਥੱਲੇ ਹੈਗਾ, 100 125 ਬੰਦੇ ਦਾ ਥੱਲੇ ਵੀ ਹੈਗਾ।
ਉਹ ਵੀ ਚੱਲ ਕੇ ਦੇਖੀਏ, ਮਾੜਾ ਨਿਗਾਹ ਮਾਰ ਲਈਏ, ਉਹ ਵੀ ਚੱਲਦੇ ਆ।
ਹਾਂਜੀ, ਉਹ ਵੀ ਦਿਖਾ ਦਿਓ। ਹਾਂਜੀ ਹਾਂਜੀ, ਉਹ ਵੀ ਦਿਖਾ ਦਿਓ।
ਮਤਲਬ ਤੁਸੀਂ ਕਹਿ ਦਿਓ ਵੀਡੀਓ ਦੇਖ ਕੇ ਆਇਆ, ਰੇਟ ਆਪੇ ਕਰ ਲੈਣਾ ਸੈੱਟ।
ਰੇਟ ਰੂਟ ਤਾਂ ਆਪਣਾ ਸਾਰੇ ਆਪਣੇ ਭਰਾਵਾਂ ਨੂੰ ਪਤਾ ਹੀ ਆ, ਸਾਰੇ ਭਰਾ ਹੀ ਆ, ਸਾਰੇ ਭਰਾ ਹੀ।
ਬਸ ਭਰਾਈ ਆ, ਮਤਲਬ ਇਹਨਾਂ ਦਾ ਨਾਂ ਹੀ ਇਸੇ ਕਰਕੇ ਜਾਣਾ, ਕਰਮਪਾਲ ਤੇ ਬਾਈ ਰਾਜਪਾਲ ਹਨਾ।
ਹਾਂਜੀ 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 ਹਾਂਜੀ
ਇਹ ਵਾਹਿਗੁਰੂ ਨੇ ਇਹ ਮਿਹਰ ਆ ਅਸਲ 'ਚ, ਐ ਨਹੀਂ ਹਰੇਕ ਦੇ ਵੱਸ ਦਾ ਰੋਗ ਵੀ ਨਹੀਂ ਹੁੰਦਾ ਇਹ।
ਹਾਂਜੀ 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 ਹਾਂਜੀ
ਚੱਲ ਗਏ ਬਾਈ ਜੀ ਥੱਲੇ ਦੇਖੀਏ, ਆ ਜਾਓ। ਲੈ ਵੀ ਗਲਾਸੀ ਜੰਕਸ਼ਨ ਤੇ ਬੀਕਾਨੇਰ ਬੜਾ ਤਾਲਮੇਲ ਪਾਇਆ ਤੁਸੀਂ ਹੈ ਵੀ ਕਰਾਰਾ ਵੀ ਨਾਲ ਬੀਕਾਨੇਰ ਕਰਾਰੇ ਦੇ ਤੌਰ ਤੇ ਜਾਣੇ ਜਾਂਦੇ ਸੀ ਤੇ ਗਲਾਸੀ ਵਾਲਾ ਮਾਹੌਲ ਉਹ ਸਮਝ ਗਏ ਆਪਣੇ ਦਰਸ਼ਕ।
ਹਾਂਜੀ। ਐਵੇਂ ਦੇ ਨਾ। ਹਾਂਜੀ ਹਾਂਜੀ। ਗਲਾਸੀ ਵੀ ਲਾਓ। ਹਾਂਜੀ, ਆਹ ਫੂਡ ਟਰੱਕ ਆ ਜੀ ਆਪਣਾ।
ਚੱਲ ਗਏ ਬਾਈ ਜੀ ਅੰਦਰ ਨੂੰ। ਇਹ ਫੂਡ ਟਰੱਕ ਆ, ਮਤਲਬ ਬਣਾ ਤੇਰਾ ਸਮਾਨ ਲੱਦ ਕੇ ਲੈ ਜਾਂਦੇ ਹੋ।
ਹਾਂਜੀ, ਸਮਾਨ ਲੱਦ ਕੇ ਉੱਥੇ ਰੈਡੀ ਕਰ ਦਿੰਦੇ ਵਿੱਚ, ਲਾਈਵ ਸਭ ਕੁਝ ਲੱਗਾ ਵਿੱਚ ਇਹਦੇ।
ਅੱਛਾ,
ਹਾਂਜੀ, ਕਿਚਨ ਬਣੀ ਵੀ ਆ ਪੂਰੀ।
ਪੂਰੀ ਰਸੋਈ ਇਹਦੇ ਵਿੱਚ ਹੈ।
ਹਾਂਜੀ, ਰਸੋਈ ਬਣੀ ਵੀ ਆ ਪੂਰੀ ਇਹਦੇ ਵਿੱਚ। ਹਾਂਜੀ ਹਾਂਜੀ ਹਾਂਜੀ
ਨਹੀਂ ਇਹ ਵੀ ਠੀਕ ਆ ਗੱਲ ਵੀ। ਲੈ ਆਹ ਬਹੁਤ ਚੰਗੀ ਚੀਜ਼ ਆ।
ਹਾਂਜੀ। ਸਾਰਾ ਪੂਰਾ ਕਿਚਨ ਬਣੀ ਵੀ ਇਹਦੇ ਵਿੱਚ।
ਬਿਲਕੁਲ ਬਿਲਕੁਲ, ਬਹੁਤ ਵੀ ਕਮਾਲ ਆ।
ਹਾਂਜੀ,
ਦੇਖ ਸਕਦੇ ਹੋ ਸਾਰਾ ਸਿਸਟਮ ਹੀ ਲੱਗਿਆ ਹੋਇਆ।
ਸਿਸਟਮ ਲੱਗਾ। ਹਾਂਜੀ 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 ਹਾਂਜੀ।
ਬਾਕੀ ਸਾਫ ਸਫਾਈ ਕਮਾਲ। ਮੈਂ ਗੱਲ ਉੱਥੇ ਵੀ ਕਹਿਣੀ ਭੁੱਲ ਗਿਆ, ਸਾਫ ਸਫਾਈ ਮੈਨੂੰ ਕਹਿਣੀ ਜਦੋਂ ਸਾਫ ਸਫਾਈ ਤੁਹਾਡੀ ਬਹੁਤ ਆ, ਬਾਕੀ ਮੰਨੇ ਹੀ ਜਾਂਦਾ ਸਾਫ ਸਫਾਈ ਦੇ ਮਸਲੇ ਤੇ।
ਨਹੀਂ ਤੇ ਇਹ ਤੇ ਹਾਂਜੀ ਹਾਂਜੀ। ਨਹੀਂ, ਇਹ ਤਾਂ ਤੁਹਾਨੂੰ ਕਰਨਾ ਹੀ ਪੈਂਦਾ, ਸ਼ੁਰੂ ਤੋਂ ਕੰਮ ਹੀ ਆਪਾਂ ਇਸ ਤਰ੍ਹਾਂ ਕੀਤਾ।
ਜੀ ਜੀ ਜੀ। ਚੱਲੀਏ ਅੰਦਰ ਨੂੰ ਐਂਟਰੀ ਕਰੀਏ।
ਹਾਂਜੀ ਹਾਂਜੀ
ਬੀਕਾਨੇਰ Calgary ਦੇ ਵਿੱਚ ਆ ਇਸ ਵਕਤ।
ਹਾਂਜੀ।
ਹਾਂ, ਲਓ ਜੀ, ਅੰਦਰ ਆ ਚੁੱਕੇ ਆ ਆਪਾਂ। ਇਹ ਹੈਗਾ 100 ਬੰਦੇ ਵਾਲਾ। ਰੋਟੀ ਪਾਣੀ ਇੱਧਰਲੇ ਪਾਸੇ ਲੱਗ ਜਾ ਕਰਨਾ ਤੇ ਆਹ ਰਿਮੂਵ ਹੋ ਜਾਂਦਾ, ਹਟ ਜਾਂਦਾ ਇਹ।
ਹਾਂਜੀ, ਇਹ ਜਦੋਂ ਆਪਾਂ ਦਿਨ ਦੇ ਟਾਈਮ ਤੇ ਆਪਾਂ ਨੂੰ ਰੈਸਟੋਰੈਂਟ ਬਣਾ ਲੈਂਦੇ ਹਾਂ, ਇੱਧਰਲਾ ਪਾਸਾ ਕਿਵੇਂ ਬਾਹਲੇ ਖੁੱਲ੍ਹੇ ਦੇ ਵਿੱਚ ਨਹੀਂ ਬੈਠਣਾ ਮੰਗਦੇ ਲੋਕ, ਤਾਂ ਫਿਰ ਉਹਦਾ ਮਾਹੌਲ ਥੋੜ੍ਹਾ ਡਿਫਰੈਂਟ ਹੋ ਜਾਂਦਾ ਅਤੇ ਫਿਰ ਉਹਨਾਂ ਕੁ ਪਰਦਾ ਕਹਿੰਦਾ।
ਹੂੰ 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 ਜੀ,
ਜਾਂ ਕਿਸੇ ਨੇ ਜਿਵੇਂ ਸਪੋਜ਼ ਕਰਕੇ ਕਿਸੇ ਨੇ ਆਪਦਾ ਪ੍ਰੋਗਰਾਮ ਕਰਨਾ ਜਾਂ ਕੀ ਕਹਿੰਦੇ ਆਪਣੇ ਪਾਰਟੀ ਕਰਨੀ ਹੈ ਜਾਂ ਗੈਟ ਟੂਗੇਦਰ ਕਰਨੀ ਹੈ ਕਿਸੇ ਆਫਿਸ ਵਾਲਿਆਂ ਨੇ, ਜਨਮ ਦਿਨ ਆਫਿਸ ਵਾਲਿਆਂ ਨੇ ਗੈਟ ਟੂਗੇਦਰ ਕਰਨੀ ਹੈ, ਉਹ ਸਾਰਿਆਂ ਦੇ ਵਿੱਚ ਨਹੀਂ ਬੈਠਣਾ ਮੰਗਦੇ, ਅਤੇ ਅਸੀਂ ਉਹਨਾਂ ਨੂੰ ਖਾਣਾ ਪ੍ਰੋਵਾਈਡ ਉੱਧਰ ਵੀ ਕਰ ਦਿੰਦੇ ਹਾਂ, ਉਹ ਪਾਸਾ ਆਪਦਾ ਆਰਾਮ ਨਾਲ ਬੈਠ ਕੇ ਗੱਲਾਂ ਬਾਤਾਂ ਕਰ ਸਕਦੇ ਆ।
ਜਨਮ ਦਿਨ ਮਨਾਉਣਾ ਹੈ ਜੀ। ਹਾਂ, ਮੰਨ ਕੇ ਚਲੋ ਓਵਰਆਲ 100 ਕੁ ਬੰਦਾ ਮੰਨ ਲਓ, ਹਨਾ।
ਹਾਂਜੀ, ਇੱਦਾਂ ਹੁਣ ਜਿਵੇਂ ਕਿਸੇ ਵੱਖਰੇ ਵੱਖਰੇ ਟੇਬਲ ਲੱਗ ਜਾਂਦੇ ਹੈਗੇ ਆ।
ਲੈ ਵੱਖਰੇ ਲੱਗ ਜਾਂਦੇ ਆ। ਇਸ ਵਕਤ ਆ ਸਾਰਾ ਸੈੱਟ ਸਮਾਨ ਸੈੱਟ ਤੇ ਲਾਇਆ ਵਾ, ਮਤਲਬ ਪ੍ਰੋਪਰ ਸੁਵਿਧਾ ਤੁਹਾਨੂੰ ਮਿਲ ਜਾਣੀ ਆ।
ਸਾਰਾ, ਹਾਂਜੀ, ਸਾਰਾ ਸਮਾਨ। ਹਾਂਜੀ ਹਾਂਜੀ ਹਾਂਜੀ
ਇਹਨਾਂ ਕੋਲੇ ਸਟਾਫ ਬਹੁਤ ਓਕੇ ਆ।
ਸੋ ਸੋ ਹਾਂਜੀ ਹਾਂਜੀ
ਇਹਦੀ ਗਾਰੰਟੀ ਮੈਂ ਤਾਂ ਲੈਂਦਾ ਕਿਉਂਕਿ ਰਾਤ ਸਾਡੀ ਪਾਰਟੀ ਇੱਥੇ ਹੀ ਸੀ, ਦੇਖ ਲਿਆ, ਮੈਂ ਆਪ ਦੇਖਿਆ।
ਹਾਂਜੀ ਹਾਂਜੀ ਤੁਸੀਂ ਦੇਖ ਲਿਆ ਆਪ ਆਪ ਦੇਖਿਆ ਜੀ।
ਪਰ ਗੱਲ ਕਹਿਣ 'ਚ ਨਾ ਸਵਾਦ ਜਿਹਾ ਬਣ ਜਾਂਦਾ।
ਔਰ ਪੈਟੀਕੋ ਇਹਦੇ ਨਾਲ ਵੀ ਆ, ਪੈਟੀਕੋ ਇਹਦੇ ਨਾਲ ਵੀ ਆ ਮਗਰਲੇ ਪਾਸੇ।
ਹਾਂਜੀ, ਇਹਦੇ ਨਾਲ ਵੀ ਮਗਰਲੇ ਪਾਸੇ ਹਨਾ, ਬਿਲਕੁਲ ਬਿਲਕੁਲ ਮੇਰਾ ਦੇਖਿਆ ਇਹਦੇ ਵੀ ਹੈਗਾ ਪਾਸੇ, ਬਾਹਰਲੇ ਪਾਸੇ ਵੀ ਮਤਲਬ ਖੁੱਲੀ ਹਵਾ ਲੈਣੀ ਆ।
ਹਾਂਜੀ, ਇਹਦੇ ਨਾਲ, ਹਾਂਜੀ ਹਾਂਜੀ, ਇਹਦੇ ਨਾਲ ਵੀ ਪੈਟੀਕੋ ਹੈ। ਖੁੱਲੀ ਹਵਾ ਲੈਣ, ਹਾਂ, ਵਾਸ਼ਰੂਮ ਇੱਧਰ ਆ ਗਿਆ।
ਆ ਵਾਸ਼ਰੂਮ ਇੱਧਰ ਆ ਗਏ ਸਾਈਡ ਤੇ, ਤੇ ਆ ਰੋਟੀ ਪਾਣੀ ਦਾ ਤੁਹਾਡਾ ਲੱਗ ਜਾਂਦਾ ਜੋ ਵੀ ਜਿਵੇਂ ਵੀ ਆ।
ਹਾਂਜੀ, ਸਾਰਾ। ਹਾਂਜੀ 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 ਜੀ, 100 100, ਹਾਂਜੀ, ਕੋਈ 100 125 10 ਤੱਕ ਕੋਈ ਫਰਕ ਪ੍ਰੋਬਲਮ ਚੱਕ।
ਮਤਲਬ 100 ਕੁ ਬੰਦੇ ਤੱਕ ਦਾ ਤੁਸੀਂ ਜਿਵੇਂ ਮਰਜ਼ੀ ਪ੍ਰਬੰਧ, ਕੋਈ ਪ੍ਰੋਬਲਮ ਨਹੀਂ। ਬਿਲਕੁਲ ਬਿਲਕੁਲ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਨੰਬਰ ਮੈਂ ਦਰਸ਼ਕੋ ਪਾ ਦੂੰਗਾ, ਤੁਸੀਂ ਸੇਵਾਵਾਂ ਲੈ ਸਕਦੇ ਹੋ, ਬੁਕਿੰਗ ਕਰ ਸਕਦੇ ਹੋ। ਤੁਸੀਂ ਨਾਂ ਲੈ ਦਿਓ ਵੀ ਵੀਡੀਓ ਦੇਖ ਕੇ ਆਏ ਆ, ਆਪੇ ਬਾਈ ਮਾਣ ਕਰੂਗਾ। ਤੇ ਬਾਈ ਜੀ ਕਮਾਲ ਵੀ ਗੱਲਬਾਤ ਤੁਹਾਡੀ।
ਹਾਂਜੀ ਹਾਂਜੀ ਸਾਰਾ
ਆ ਲੈ ਆ ਸਾਰਾ ਜੱਗ ਪਿਆ, ਜੋ ਡੈਕੋਰੇਸ਼ਨ ਹੋ ਜਾਂਦਾ ਫਿਰ ਤਾਂ ਕਮਾਲ ਹੀ ਆ।
ਫਿਰ ਤਾਂ ਹਾਂਜੀ ਪੂਰਾ ਡਿਫਰੈਂਟ ਹੋ ਜਾਂਦਾ, ਟੋਟਲੀ ਡਿਫਰੈਂਟ ਹੋ ਜਾਂਦਾ ਸਾਰਾ ਕੁਛ।
ਹਾਂ, ਕਿਉਂਕਿ ਦਿਨ ਵੇਲੇ ਗੱਲ ਹੋਰ ਹੁੰਦੀ ਹੈ, ਰਾਤ ਆਥਣ ਜੇ ਵੇਲੇ ਜਦੋਂ ਲਾਈਟਿੰਗ ਹੋਣੀ, ਸਾਰਾ ਮਾਹੌਲ ਬਣਨਾ, ਪੋਜ਼ਿਟਿਵ ਐਨਰਜੀ, ਉਦੋਂ ਫਿਰ ਖੂਬਸੂਰਤੀ ਹੋਰ ਵੱਧ ਹੋ ਜਾਂਦੀ ਆ।
ਹਾਂਜੀ ਹਾਂਜੀ, ਉਹ ਵੱਖਰੀ ਗੱਲ ਹੋ ਹਾਂਜੀ, ਵੱਖਰੀ ਗੱਲ ਹੋ ਜਾਂਦੀ। ਹਾਂਜੀ, thank you ਜੀ, thank you, thank you very much.
ਤੇ ਧੰਨਵਾਦ ਬਾਈ ਜੀ, ਅਗਲੀ ਵਾਰੀ ਆਪਾਂ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ ਦਰਸ਼ਕੋ। ਧੰਨਵਾਦ, ਮਿਹਰਬਾਨੀ, ਮਿਹਰਬਾਨੀ।